saudi arab 'ਚ ਪੰਜ ਮਹੀਨੇ ਗੁਲਾਮਾਂ ਦੀ ਜ਼ਿੰਦਗੀ ਬਤੀਤ ਕਰਨ ਤੋਂ ਬਾਅਦ sukhwant kaur ਜੀ ਵਾਪਸ ਆਪਣੇ ਵਤਨ ਪਰਤ ਆਏ ਨੇ। ਕੇਂਦਰੀ ਗ੍ਰਹਿ ਮੰਤਰਾਲੇ ਅਤੇ ਜਲੰਧਰ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹ ਇੱਥੇ ਉਹਨਾਂ ਦੀ ਵਾਪਸੀ ਸੰਭਵ ਹੋ ਸਕੀ ਆ ਤੇ ਅੱਜ ਉਹ ਇੱਥੇ ਉਹਨਾਂ ਨੇ ਐਸਐਸਪੀ ਦਾ ਅ, ਦਿਹਾਤੀ ਦਾ ਮੂੰਹ ਮਿੱਠਾ ਕਰਾਇਆ ਅਤੇ ਧੰਨਵਾਦ ਕੀਤਾ। ਸਾਡੇ ਨਾਲ ਨੇ sukhwant kaur ਜੀ, ਉਹਨਾਂ ਨੂੰ ਜਾਣਦੇ ਆ ਕਿ ਪੰਜ ਮਹੀਨੇ ਦੌਰਾਨ ਉਹਨਾਂ ਨਾਲ ਉੱਥੇ ਕਿਹੋ ਜਿਹਾ ਬਿਹੇਵ ਜਾਂ ਕਿੱਦਾਂ ਦਾ ਵਰਤਾਓ ਕੀਤਾ ਗਿਆ ਅਤੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਉਹਨੂੰ ਕਰਨਾ ਪਿਆ। ਅ, ਸੁਖਵੰਤ ਜੀ, ਉੱਥੇ ਸਭ ਤੋਂ ਵੱਡੀ ਸਮੱਸਿਆ ਖਾਣ ਪੀਣ ਦੀ ਕਿਹੋ ਜਿਹੀ ਸੀ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਹੋਰ ਸੀ ਰਹਿਣ ਦੀਆਂ ਜਿਹੜਾ ਤੁਹਾਨੂੰ ਉੱਥੇ ਫੇਸ ਕਰਨੀਆਂ ਪਈਆਂ?
ਸਰ, ਖਾਣ ਦੀ ਮੁਸ਼ਕਲ ਤਾਂ ਇਸ ਤਰ੍ਹਾਂ ਸੀ ਵੀ ਉਹ ਮਾਸ ਹੀ ਰੱਖਦੇ ਸੀ, ਥੱਲੇ ਚੌਲ ਹੁੰਦੇ ਸੀ, ਉੱਪਰ ਮਾਸ ਹੁੰਦੇ ਸੀ। ਉਹਨੂੰ ਮੈਂ ਸਾਈਡ 'ਤੇ ਕਰਕੇ, ਜਾਂ ਤਾਂ ਜੇ ਨਹੀਂ ਮੈਨੂੰ ਚੀਨੀ ਮਿਲੀ ਤਾਂ ਮੈਂ ਉਹ ਪਾਣੀ ਦੇ ਘੁੱਟਾਂ ਨਾਲ ਚੌਲ ਲੰਘਾ ਲੈਂਦੀ ਸੀ ਅਤੇ ਜੇ ਚੀਨੀ ਮਿਲ ਗਈ ਹੈ ਤਾਂ ਉਹ ਉੱਪਰ ਪਾ ਕੇ ਅਤੇ ਉਹ ਖਾ ਲੈਂਦੀ ਸੀ। ਅਤੇ ਪਸ਼ੂਆਂ ਨਾਲ ਭੈੜਾ ਮੇਰੇ ਨਾਲ ਵਿਵਹਾਰ ਕੀਤਾ ਜਾਂਦਾ ਸੀਗਾ।
ਤੁਸੀਂ ਅੰਮ੍ਰਿਤਧਾਰੀ ਹੋ ਤੇ ਮਾਸ ਤੁਹਾਡਾ ਰੱਖਿਆ ਹੁੰਦਾ, ਤੁਸੀਂ ਉਹਨੂੰ ਕਿਹਾ ਨਹੀਂ ਕਿ ਵਰਜਿਤ ਹੈ ਇਸ ਤੁਹਾਡੇ ਲਈ?
ਨਹੀਂ ਸਰ, ਉੱਥੇ ਹੈ ਹੀ ਮਾਸ ਆ, ਮਾਸ ਤੋਂ ਬਗੈਰ ਹੋਰ ਕੁਛ ਨਹੀਂ, ਨਾ ਕੋਈ ਦਾਲ ਨਾ ਸਬਜ਼ੀ, ਕੁਛ ਨਹੀਂ ਬਣਾਉਂਦੇ, ਮਾਸ ਹੀ ਖਾਂਦੇ, ਮਾਸ ਹੀ। ਆਲੂ ਜਿੱਦਾਂ ਇੱਦਾਂ ਆਪਾਂ ਉਬਾਲ ਕੇ ਖਾ ਲੈਂਦੇ, ਇਸੇ ਤਰ੍ਹਾਂ ਮਾਸ ਹੀ ਖਾਂਦੇ ਆ।
ਤੇ ਉੱਥੇ ਕੰਮ ਕਿਸ ਤਰ੍ਹਾਂ ਤੁਹਾਡੇ ਕੋਲ ਕਰਵਾਇਆ ਜਾਂਦਾ ਸੀ, ਕਿਸ ਤਰ੍ਹਾਂ ਦਾ ਕੰਮ ਸੀ?
ਕੰਮ ਸਰ ਕਰਵਾਉਂਦੇ ਸੀ, ਜਦੋਂ ਮੈਂ ਕੰਮ ਕ- ਕਰਦੀ, ਜੋ ਆਪਾਂ ਨੂੰ ਪਤਾ ਨਹੀਂ ਸੀ ਇੱਧਰਲਾ ਵੀ ਉੱਧਰ ਕੰਮ ਕਿਹੋ ਜਿਹਾ ਕਰਦੇ ਆ, ਅਤੇ ਜੇ ਮੈਥੋਂ ਨਹੀਂ ਸੀ ਸਹੀ ਹੁੰਦਾ ਤਾਂ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਸੀ।
ਕੰਮ ਹੈ ਕੀ ਸੀ ਵੈਸੇ ਫਿਰ, ਸਫਾਈ ਸੀ ਜਾਂ ਕੁਛ ਹੋਰ?
ਘਰ ਦਾ ਹੀ ਕੰਮ ਸੀਗਾ, ਬਾਕੀ ਇੱਦਾਂ ਕਹਿ ਦਿੰਦੇ ਹੁੰਦੇ ਦੀਵਾਰਾਂ ਵਗੈਰਾ ਸਾਰੀ ਸਾਫ਼ ਕਰੋ, ਸ- ਸਰਫ ਪਾ ਕੇ ਪਾਣੀ 'ਚ ਇਹਨਾਂ ਨੂੰ ਧੋਵੋ। ਜੇ ਦਾਗ ਵਗੈਰਾ ਨਹੀਂ ਸੀ ਕਿਤੋਂ ਲੱਥਦਾ ਤਾਂ ਫਿਰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਸੀ।
ਪਹਿਰਾਵੇ ਦੀ ਵੀ ਕੋਈ ਕਿਸੇ ਤਰ੍ਹਾਂ ਦੀ ਬੰਦਸ਼ ਸੀ ਤੁਹਾਡੇ ਉੱਤੇ ਉੱਥੇ?
ਪਹਿਰਾਵੇ 'ਤੇ ਜੀ ਉਹ ਆਪਦੇ ਲਈ ਪਹਿਰਾਵਾ ਅਪਣਾਉਂਦੇ ਸੀ। ਮੈਨੂੰ ਤਾਂ ਆਸ ਨਹੀਂ ਸੀ ਕਿ ਮੈਂ ਆਹ ਆਪਣਾ ਪਹਿਰਾਵਾ ਇੱਥੇ ਆਣ ਕੇ ਪਹਿਨ ਸਕੂੰਗੀ। ਜੋ ਟੈਚੀ ਵਗੈਰਾ ਸਭ ਮੇਰੇ ਤੋਂ ਉਹਨਾਂ ਨੇ ਖੋਹ ਲਿਆ ਸੀਗਾ, ਫੋਨ ਜੋ ਸਾਰਾ ਜਿੰਨਾ ਸਮਾਨ ਖੋਹ ਕੇ ਉਹਨਾਂ ਨੇ ਸੁੱਟ ਦਿੱਤਾ ਸੀਗਾ। ਅਤੇ ਬਾਅਦ 'ਚ ਮੇਰੀ ਕਿਸਮਤ ਚੰਗੀ ਸੀ ਜੋ ਟੈਚੀ ਮੈਨੂੰ ਉਹਨਾਂ ਨੇ ਏਅਰਪੋਰਟ 'ਤੇ ਆ ਕੇ ਦਿੱਤਾ।
ਪਹਿਰਾਵੇ 'ਚ ਕੀ ਸੀ ਉਹਨਾਂ ਦਾ, ਬੁਰਕਾ ਸੀ ਜਾਂ ਕਿਸ ਤਰ੍ਹਾਂ ਦਾ ਸੀ?
ਬੁਰਕਾ ਪਹਿਨਾਉਂਦੇ ਸੀ ਜਾਂ ਘਰੇ ਕੋਈ ਹੋਰ ਹੀ ਢੰਗ ਦੇ ਕੋਈ ਕੱਪੜੇ ਸੀ ਜਿਹੜੇ ਘਰੇ ਪਾਉਂਦੇ ਸੀ, ਜਦੋਂ ਬਾਹਰ ਲੈ ਕੇ ਜਾਂਦੇ ਸੀ ਤੇ ਬੁਰਕਾ ਪਵਾ ਕੇ ਲੈ ਕੇ ਜਾਂਦੇ ਸੀ।
ਤੇ ਤੁਹਾਨੂੰ ਕੋਈ ਉਹਦੀ ਤਨਖਾਹ ਮਿਲਦੀ ਸੀ ਉਸ ਕੰਮ ਦੀ ਕੋਈ?
ਸਰ, ਤਨਖਾਹ ਇੱਥੋਂ ਤੋਂ ਮੁਕਾ ਕੇ ਲੈ ਕੇ ਗਿਆ ਸੀ, ਜਿੱਦਾਂ ਸਾਡੇ agent ਨੇ ਮੁਕਾਇਆ ਸੀ ਕਿ ਬਾਈ ਹਜ਼ਾਰ ਰੁਪਇਆ ਤੁਹਾਨੂੰ ਮਹੀਨੇ ਦਾ ਮਿਲਿਆ ਕਰੂਗਾ। ਉੱਥੇ ਜਦੋਂ ਇੱਕ ਮਹੀਨਾ ਤੇ ਮੈਂ ਦੇਖਿਆ ਵੀ ਮਹੀਨੇ ਬਾਅਦ ਹੀ ਤਨਖਾਹ ਦੇਣਗੇ। ਜਿਸ ਤੋਂ ਬਾਅਦ ਮੈਂ ਤਨਖਾਹ ਮੰਗਣੀ ਸ਼ੁਰੂ ਕੀਤੀ ਅਤੇ ਉਹ ਜਿਸ ਤਰ੍ਹਾਂ ਵੀ ਮੈਨੂੰ ਉਹਨਾਂ ਦੀ ਭਾਸ਼ਾ ਥੋੜ੍ਹੀ ਸਮਝ ਨਹੀਂ ਸੀ ਲੱਗਦੀ, ਵੀ ਉਹਨਾਂ ਨੇ ਕਿਹਾ ਵੀ ਨਹੀਂ ਦੇਣੀ। ਅਤੇ ਫਿਰ ਜਿਸ ਤਰ੍ਹਾਂ ਮੈਂ ਥੋੜ੍ਹੀ ਤਬੀਅਤ ਵਿਗੜਦੀ ਗਈ ਅਤੇ ਇੱਕ ਦਿਨ ਛੋਟੇ ਜਿਹੇ ਹੋਸਪਿਟਲ 'ਚ ਲੈ ਕੇ ਗਿਆ, ਉੱਥੇ ਇੱਕ ਕੇਰਲਾ ਦੀ ਨਰਸ ਸੀ, ਉਸਨੇ ਉਹਨਾਂ ਨੇ ਉਹਨੂੰ ਕਿਹਾ ਆਪਦੀ ਭਾਸ਼ਾ 'ਚ ਕਿ ਅਸੀਂ ਮੈਂ ਇਹਨਾਂ ਨੂੰ ਕਿਹਾ ਵੀ ਤਨਖਾਹ ਨਹੀਂ ਦਿੱਤੀ, ਅਤੇ ਉਹਨਾਂ ਨੇ ਉਹਨਾਂ ਦੀ ਭਾਸ਼ਾ 'ਚ ਕਿਹਾ ਵੀ ਇਹਨਾਂ ਤਨਖਾਹ ਨਹੀਂ ਦਿੱਤੀ, ਅਤੇ ਉਹ ਕਹਿੰਦੇ ਕਿ ਅਸੀਂ ਤਨਖਾਹ ਇਹਨਾਂ ਦੀ ਦੇ ਚੁੱਕੇ ਹਾਂ ਅਤੇ ਇਹਨਾਂ ਨੂੰ ਪੈਸੇ ਅਸੀਂ ਦੇ ਚੁੱਕੇ ਹਾਂ। ਅਤੇ ਮੈਂ ਪੁੱਛਿਆ ਕਿ ਸਾਨੂੰ ਤਾਂ ਪੈਸਾ ਕੋਈ ਦਿੱਤਾ ਨਹੀਂ। ਉਹ ਕਹਿੰਦੇ ਕਿ ਸਾਢੇ ਤਿੰਨ ਲੱਖ ਰੁਪਈਆ India ਦਾ ਦੇ ਚੁੱਕੇ ਹਾਂ। ਅਤੇ ਉਹ ਬਾਅਦ 'ਚ ਮੈਨੂੰ ਪਤਾ ਲੱਗਾ ਕਿ ਸਾਢੇ ਤਿੰਨ ਲੱਖ 'ਚ ਮੈਨੂੰ ਵੇਚਿਆ ਗਿਆ ਸੀ ਉੱਥੇ।
ਏਜੰਟਾਂ ਦੇ ਖਿਲਾਫ ਹੁਣ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਮੈਂ ਤਾਂ ਇਹੀ ਕਾਰਵਾਈ ਦੀ ਮੰਗ ਕਰਦੀ ਹਾਂ ਕਿ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਜੋ ਮੇਰੇ ਇੰਨਾ ਪੰਜ ਮਹੀਨੇ ਬਾਅਦ ਮੈਂ ਰਿਜ਼ਕ ਦੀ ਬੁਰਕੀ, ਰੋਟੀ ਦੀ ਬੁਰਕੀ ਆਪਦੀ India 'ਚ ਆ ਕੇ ਖਾਧੀ ਆ, ਅਤੇ ਅੱਗੋਂ ਤੁਸੀਂ ਦੇਖ ਲਓ ਕਿ ਉਹ ਕਿਹੋ ਜਿਹੀ ਗੱਲ ਹੋਊਗੀ।
ਤੁਸੀਂ ਦੱਸ ਕਹਿ ਰਹੇ ਸੀ ਕਿ ਤੁਹਾਡੇ ਬੇਟਾ ਬਾਹਰ ਗਿਆ ਸੀ ਕੁਵੈਤ ਭੇਜਣ ਲਈ, ਤੁਹਾਡੇ ਤੇ ਦੋ ਲੱਖ ਰੁਪਏ ਦਾ ਕਰਜ਼ਾ ਚੜ੍ਹ ਗਿਆ ਸੀ, ਉਸ ਲਈ ਤਿੰਨ ਲੱਖ ਦਾ ਤੁਸੀਂ ਉਹਦੇ ਲਈ ਗਏ ਸੀ, ਉਹ ਕਰਜ਼ਾ ਲਾਹੁਣ ਲਈ ਬਾਹਰ?
ਹਾਂ ਸਰ, ਘਰ ਦੀਆਂ ਮਜਬੂਰੀਆਂ ਦੇ ਕਾਰਨ। ਮੇਰਾ ਪਤੀ ਇੱਕ ਮੇਰੇ ਤੋਂ ਪਹਿ ਜਾਣ ਤੋਂ ਪਹਿਲਾਂ ਬਹੁਤ ਸ਼ਰਾਬ ਪੀਂਦਾ ਹੁੰਦਾ ਸੀ, ਘਰ ਦਾ ਗੁਜ਼ਾਰਾ ਬੜਾ ਔਖਾ ਚੱਲਦਾ ਸੀ। ਬੇਟਾ ਦੋ ਵਾਰੀ ਬਾਹਰ ਘਲਾਇਆ, ਪੈਸਾ ਬਹੁਤ ਸਿਰ ਸੀਗਾ, ਅਤੇ ਇਸ ਲਈ ਮੈਂ ਸੋਚਿਆ ਕਿ ਚੱਲ ਦੋ ਸਾਲ ਮੈਂ ਲਾ ਆਉਂਦੀ ਹਾਂ, ਅਤੇ ਪਰ ਨਹੀਂ, ਪੈਸੇ ਲਾਹੁਣ ਦੀ ਖਾਤਰ ਗਈ ਸੀ।
ਸੋ ਇਹ ਸਨ ਸਾਡੇ ਨਾਲ sukhwant kaur. ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਬੇਟਾ ਬਾਹਰ ਭੇਜਣ ਲਈ ਦੋ ਤੋਂ ਤਿੰਨ ਲੱਖ ਰੁਪਏ ਦਾ ਕਰਜ਼ਾ ਲਿਆ ਸੀ ਔਰ ਉਹੀ ਕਰਜ਼ਾ ਉਤਾਰਨ ਲਈ ਉਹ saudi arab ਗਏ ਸੀ ਔਰ ਕਿਸ ਤਰ੍ਹਾਂ ਇੱਥੋਂ ਏਜੰਟਾਂ ਨੇ ਉਹਨਾਂ ਨੂੰ ਵੇਚਿਆ। ਤੇ ਭਾਰਤ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ human traficking ਦੇ ਕੇਸ ਪਹਿਲਾਂ ਵੀ ਆਉਂਦੇ ਰਹੇ ਕਿ ਏਜੰਟਾਂ ਦੁਆਰਾ ਵੇਚੇ ਜਾਂਦੇ ਰਹੇ ਅਤੇ ਪੁਲਿਸ ਪ੍ਰਸ਼ਾਸਨ ਦੁਆਰਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਜੋ ਰੈਕੇਟ ਹੈ, ਜਿਹਦੇ ਥਰੂ sukhwant kaur ਨਾਲ ਬੇਇਨਸਾਫੀ ਹੋਈ ਹੈ, ਉਸ ਦਾ ਭਾਂਡਾਫੋੜ ਜਲਦ ਤੋਂ ਜਲਦ ਕੀਤਾ ਜਾਵੇਗਾ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮਨਦੀਪ ਸਿੰਘ ਟੁੱਟ, tv punjab.